ਪੰਜਾਬ ਦੀ ਸਭ ਤੋਂ ਵੱਡੀ ਮਟਰ ਦੀ ਮੰਡੀ ਹੈ ਜਿਹੜੀ ਸਮਾਣਾ ਜਿੱਥੇ ਕੀ ਪੂਰੇ ਦੇਸ਼ ਦੇ ਵਿੱਚ ਮਟਰ ਇੱਥੋਂ ਸਪਲਾਈ ਹੁੰਦੀ ਹੈ ਔਰ ਇਸ ਟਾਈਮ ਤੁਸੀਂ ਦੇਖ ਰਹੇ ਹੋ ਟਰਾਲੀਆਂ ਗਏ ਤੁਹਾਨੂੰ ਦਿਖਾ ਰਹੇ ਹਾਂ ਕਿਸਾਨਾਂ ਲਗਾਤਾਰ ਆਪਣੀ ਮਟਰ ਦੀ ਫਸਲ ਲੈ ਕੇ ਮੰਡੀ ਚ ਆ ਰਹੇ ਔਰ ਤਲਵਾ ਰਹੇ ਔਰ ਬੋਲੀ ਹੋ ਰਹੀ ਹੈ ਗਲਬਾਤ ਕਰਦੇ ਇੱਥੇ ਵਪਾਰੀ ਹੈ ਕਾਫੀ ਲੰਬੇ ਸਮੇਂ ਤੋਂ ਮਟਰ ਦੀ ਅੜਦਾ ਕੰਮ ਕਰਦੇ ਹਨ ਬਲਬੀਰ ਸਿੰਘ ਜੀ ਕੀੜਾ ਬਲਬੀਰ ਸਿੰਘ ਜੀ ਕਿਸ ਤਰ੍ਹਾਂ ਕੇ ਇਸ ਟਾਈਮ ਮਟਰ ਦੀ ਪੁਜੀਸ਼ਨ ਹੈ ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ ਇਸ ਮੈਂ ਇਸ ਵਾਰੀ ਮਟਰ ਦੀ ਜਿਹੜੀ ਫਸਲ ਹੈ ਬਹੁਤ ਵਧੀਆ ਪਹਿਲਾਂ ਤਾਂ ਇੱਕ ਹਫ਼ਤਾ ਪਹਿਲਾਂ ਰੇਟ ਥੋੜਾ ਡਾਊਨ ਸੀ ਹੁਣ ਰੇਟ ਬਹੁਤ ਵਧੀਆ 20 ਤੋਂ ਲੈ ਕੇ 25 ਰੁਪਏ ਵਿਕ ਰਿਹਾ ਔਰ ਅੱਗੇ ਵੀ ਬੈਕਲੋਗ ਇਹ ਅਦਾਸ ਹੈ ਕਿ ਸਾਰੇ ਦਹੀਂ ਚੜਦੀ ਕਲਾ ਚ ਰਹੇ ਤੇ ਕਿਸਾਨਾਂ ਕੀ ਪਰਪਾਈ ਕਿਸ ਤਰ੍ਹਾਂ ਚੱਲ ਰਹੀ ਹੈ ਵਪਾਰੀਆਂ ਨੂੰ ਕਿਸ ਤਰ੍ਹਾਂ ਲੱਗ ਰਿਹਾ ਨਹੀਂ ਫਿਲਹਾਲ ਬਹੁਤ ਵਧੀਆ ਇਸ ਟਾਈਮ ਤੋਂ ਅੱਜ ਤੋਂ ਹਫ਼ਤਾ ਪਹਿਲਾਂ ਥੋੜੀ ਬੀਸ਼ਨ ਮਾਰੀ ਸੀ ਉਹਨੂੰ ਬਹੁਤ ਵਧੀਆ ਅੱਗੇ ਅੱਗੇ ਜਿਹੜੇ ਮੱਲ ਅੱਗੇ ਅੱਗੇ ਰੇਟ ਵਧਣ ਦੀ ਉਮੀਦ ਹੈ ਕੋਈ ਦਿੱਕਤ ਨਹੀਂ ਆਊਗੀ ਡਿਮਾਂਡ ਕਿੰਨੀ ਹੈ ਦੇਸ਼ ਦੇ ਵਿੱਚ ਡਿਮਾਂਡ ਬਹੁਤ ਡਿਮਾਂਡ ਹੈ ਪੂਰੇ ਜਿਹੜੀ ਸਮਾਣਾ ਹਿੰਦੁਸਤਾਨ ਦੀ ਸਭ ਤੋਂ ਵੱਡੀ ਮੰਡੀ ਆ ਉਰੇ ਬੰਬੇ ਅਹਮਦਾਬਾਦ ਬੰਗਲੌਰ ਸਾਰੇ ਇੱਕ ਦੋਰੇ ਮਾਲ ਜਾਂਦਾ ਔਰ ਬਖਵਾਕ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦੇ ਵੀ ਵੱਧ ਤੋਂ ਵੱਧ ਮਾਲ ਉੱਰੂ ਜਾਂਦਾ ਔਰ ਇਸ ਵਾਰੀ ਸਾਨੂੰ ਪੂਰੀ ਉਮੀਦ ਹੈ ਕਿ ਬਹੁਤ ਵਧੀਆ ਕਿਸਾਨ ਵੀ ਸੱਚੇ ਰਹਿਣਗੇ ਮਜ਼ਦੂਰ ਵੀ ਤੇ ਆਰਤੀ ਵਪਾਰੀ ਵੀ ਸਾਰੇ ਬਹੁਤ ਅੱਛਾ ਵੈਗਰੂ ਦੀ ਕਿਰਪਾ ਹੋਏ ਇਸ ਵਾਰ ਜਿਹੜੀ ਮੰਡੀ ਦੇ ਵਿੱਚ ਮਰਡਰ ਆ ਰਹੀ ਹੈ ਉਹਦੇ ਨਾਲ ਤੁਸੀਂ ਦੇਖੋ ਕਿ ਵਪਾਰੀ ਕਿਸ ਤਰ੍ਹਾਂ ਸੰਤੁਸ਼ਟ ਨਜ਼ਰ ਆ ਰਹੇ ਹਨ ਉਹ ਕਹਿ ਰਹੇ ਕਿ ਕਿਸਾਨ ਵੀ ਇਸ ਵਾਰ ਖੁਸ਼ਾਲ ਹੋਵੇਗਾ ਇਸ ਵਾਰ ਥੋੜੀ ਆਮਦ ਲੇਟ ਸਟਾਰਟ ਹੋਈ ਹੈ ਜੀ ਮੌਸਮ ਦੀ ਖਰਾਬੀ ਕਰਕੇ ਤੇ ਅੱਜ ਦਾ ਜਿਹੜਾ ਰੇਟ ਹੈ 18 ਤੋਂ 20 ਰੁਪਏ ਲਗਭਗ ਮਰਜੀਮੀਦਾਰ ਨੂੰ ਮਿਲ ਰਿਹਾ ਹੈ ਪਿਛਲੇ ਸਾਲ ਨਾਲੋਂ ਝਾੜ ਦਾ ਕੁਝ ਚੰਗਾ ਹੈਗਾ ਪਰ ਰੇਟ ਘਟਾ ਹੈ ਕਾਰਨ ਪੰਜਾਬ ਹਰਿਆਣਾ ਰਾਜਸਥਾਨ ਸਾਰੇ ਪਾਸੇ ਸਿਸਟਮ ਮਟਰ ਚੱਲ ਰਿਹਾ ਹੈ ਜਿਸ ਨਾਲ ਜ਼ਿਮੀਂਦਾਰ ਨੂੰ ਥੋੜਾ ਨੁਕਸਾਨ ਹੋ ਰਿਹਾ ਪਰ ਉਹ ਆਮਦ ਚੰਗੀ ਹੈ ਝਾੜ ਚੰਗਾ ਮਿਲ ਰਿਹਾ ਹੈ ਤਾਂ ਉਸ ਨਾਲ ਜ਼ਿਮੀਂਦਾਰ ਦੀ ਪਰਪਾਈ ਹੋ ਜਾਣੀ ਹੈ ਕਿੱਥੇ ਕਿੱਥੇ ਸਪਲਾਈ ਹੁੰਦੀ ਹੈ ਇਥੋਂ ਮਟਰ ਬਹੁਤ ਗੁਜਰਾਤ ਬੰਬਈ ਤੱਕ ਮਟਰ ਦੀ ਸਪਲਾਈ ਹੈ ਜੀ ਉਤਰਾਖੰਡ ਫੈਕਟਰੀਆਂ ਦੇ ਵਿੱਚ ਇਥੋਂ ਲਗਭਗ 50 ਤੋਂ 60% ਮਟਰ ਜਾਂਦਾ ਹੈ ਰੇਵ ਜਿਹੜਾ ਜੀ 16-17 ਰੁਪਏ ਕਿਲੋ ਤੋਂ ਲੈ ਕੇ 22 ਰੁਪਏ ਕਿਲੋ ਤੱਕ ਵਿਕਰੇ ਰੈਵਲ ਜਿਹੜੀ ਹੈ 3-4000 ਕੱਟੇ ਦੀ ਰੋਜ਼ ਦੀ ਆਉਂਦੇ ਵਧੀਆ ਕਿਸਾਨਾਂ ਨੂੰ ਭਾਅ ਮਿਲ ਰਿਹਾ ਔਰ ਲੇਬਰ ਨੂੰ ਲੇਬਰ ਮਿਲ ਰਹੀ ਆ ਆਰਤੀ ਹੈ ਆਪਣਾ ਪੂਰੀ ਜੋਰ ਲਾ ਕੇ ਮਾਲ ਸ੍ਰੀਆਮ ਬੋਲੀ ਦੇ ਉੱਤੇ ਮਾਲ ਵੇਚਿਆ ਜਾ ਰਿਹਾ ਜੀਵੀਦਾਰ ਆਪਣਾ ਪੂਰਾ ਸੰਤੁਸ਼ਟ ਹੈ ਸਾਨ ਨਹੀਂ ਤੇ ਬਹੁਤ ਬਰਪਾਇਰ ਆਰਧੇ ਹੋ ਜਾਣੀ ਹਾਂਜੀ ਆ ਬਿਲਕੁਲ ਕਿਸਾਨਾਂ ਨੂੰ ਇਹ ਵਧੀਆ ਮੁੱਲ ਮਿਲ ਰਿਹਾ ਵਧੀਆ ਉਹਦੀ ਆ ਜਮੀਨ ਦੀ ਫਸਲ ਮਿਲਦੀ ਤੁਸੀਂ ਵੀ ਮਾਲ ਖਰੀਦਦੇ ਹੋ ਅਸੀਂ ਮਾਲ ਖਰੀਦਦੇ ਆਂ ਜੀ ਰਾਤ ਨੂੰ ਅਸੀਂ 550 ਕਟਾ ਖਰੀਦੇ ਇੱਥੋਂ ਜੀ ਮਤਲਬ ਕਿ ਸਮਾਨੇ ਫੈਕਟਰੀ ਲਗਣ ਕਰਕੇ ਕਿਸਾਨਾਂ ਨੂੰ ਆੜਤੀਆਂ ਨੂੰ ਪੇਮੈਂਟ ਵਾਸਤੇ ਔਰ ਕਿਸਾਨਾਂ ਦਾ ਮਾਲ ਜ ਹੈ ਮੰਡੀਆਂ ਨਾਲੋਂ ਰੁਪਿਆ ਕਿੰਨਾ ਵੱਧ ਮਿਲ ਰਿਹਾ ਇੱਥੇ ਬਿਲਕੁਲ ਜੀ ਬਿਲਕੁਲ ਇੱਥੇ ਮੰਡੀਆਂ ਨਾਲੋਂ ਅੱਜ ਅੰਮ੍ਰਿਤਸਰ ਦਾ ਭਾਅ 17-18 ਰੁਪਏ ਸਾਡੀ ਮੰਡੀ 18 ਤੋਂ ਲੈ ਕੇ 22 ਰੁਪਏ ਕਿਲੋ ਹੈ ਦੇਸ਼ਪੁਰ ਦੇ ਵਿੱਚ ਪੰਜਾਬ ਦੇ ਵਿੱਚ ਜੋ ਹੈ ਸਮਾਨੇ ਦੀ ਮੰਡੀ ਪਹਿਲੇ ਨੰਬਰ ਤੇ ਪੰਜਾਬ ਦੀ ਸਭ ਤੋਂ ਵੱਡੀ ਮਟਰ ਦੀ ਮੰਡੀ ਹੈ ਜਿਹੜੀ ਸਮਾਨਾ ਜਿੱਥੇ ਕੀ ਪੂਰੇ ਦੇਸ਼ ਦੇ ਵਿੱਚ ਮਟਰ ਇਥੋਂ ਸਪਲਾਈ ਹੁੰਦੀ ਹੈ ਔਰ ਇਸ ਟਾਈਮ ਤੁਸੀਂ ਦੇਖ ਰਹੇ ਹੋ ਟਰਾਲੀਆਂ ਗਏ ਤੁਹਾਨੂੰ ਦਿਖਾ ਰਹੇ ਹਾਂ ਕਿਸਾਨਾਂ ਲਗਾਤਾਰ ਆਪਣੀ ਮਟਰ ਦੀ ਫਸਲ ਲੈ ਕੇ ਮੰਡੀ ਚ ਆ ਰਹੇ ਔਰ ਤਲਵਾ ਰਹੇ ਔਰ ਬੋਲੀ ਹੋ ਰਹੀ ਹੈ ਗਲਬਾਤ ਕਰਦੇ ਇਥੇ ਵਪਾਰੀ ਹੈ ਕਾਫੀ ਲੰਬੇ ਸਮੇਂ ਤੋਂ ਮਟਰ ਦੀ ਅੜਦਾ ਕੰਮ ਕਰਦੇ ਆਂ ਬਲਬੀਰ ਸਿੰਘ ਜੀ ਕੀੜਾ ਬਲਬੀਰ ਸਿੰਘ ਜੀ ਕਿਸ ਤਰ੍ਹਾਂ ਕੇ ਇਸ ਟਾਈਮ ਮਟਰ ਦੀ ਪੂਜ ਨੇ ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ ਇਸ ਮੈਂ ਇਸ ਵਾਰੀ ਮਟਰ ਦੀ ਜਿਹੜੀ ਫਸਲ ਹੈ ਬਹੁਤ ਵਧੀਆ ਪਹਿਲਾਂ ਤਾਂ ਇੱਕ ਹਫ਼ਤਾ ਪਹਿਲਾਂ ਰੇਟ ਥੋੜਾ ਡਾਊਨ ਸੀ ਹੁਣ ਰੇਟ ਬਹੁਤ ਵਧੀਆ 20 ਤੋਂ ਲੈ ਕੇ 25 ਰੁਪਏ ਵਿਕ ਰਿਹਾ ਔਰ ਅੱਗੇ ਵੀ ਬੈਕਲੋਗ ਏ ਅਦਾਸ ਹੈ ਕਿ ਸਾਰੇ ਦਹੀਂ ਚੜਦੀ ਕਲਾ ਚ ਰਹੇ ਤੇ ਕਿਸਾਨਾਂ ਕੀ ਪਰਪਾਈ ਕਿਸ ਤਰ੍ਹਾਂ ਚੱਲ ਰਹੀ ਹੈ ਵਪਾਰੀਆਂ ਨੂੰ ਕਿਸ ਤਰ੍ਹਾਂ ਲੱਗ ਰਿਹਾ ਨਹੀਂ ਫਿਲਹਾਲ ਬਹੁਤ ਵਧੀਆ ਇਸ ਟਾਈਮ ਤੋਂ ਅੱਜ ਤੋਂ ਹਫ਼ਤਾ ਪਹਿਲਾਂ ਥੋੜੀ ੀਸ਼ਣ ਮਾਰੀ ਸੀ ਉਹਨੂੰ ਬਹੁਤ ਵਧੀਆ ਅੱਗੇ ਅੱਗੇ ਜਿਹੜੇ ਮੱਲ ਅੱਗੇ ਅੱਗੇ ਰੇਟ ਵਧਣ ਦੀ ਉਮੀਦ ਹੈ ਕੋਈ ਦਿੱਕਤ ਨਹੀਂ ਆਊਗੀ ਡਿਮਾਂਡ ਕਿੰਨੀ ਹੈ ਦੇਸ਼